Chandigarh university Gharuan ਦੀ ਗੱਲ ਕਰੀਏ ਤਾਂ ਵੱਖ-ਵੱਖ ਖੇਤਰਾਂ ਦੇ ਵਿੱਚ ਲਗਾਤਾਰ ਮਾਰਾਂ ਮਾਰਦੀ ਆਈ ਹੈ।
ਇੱਥੇ ਅਸੀਂ ਪੜ੍ਹਾਉਂਦੇ ਹਾਂ hotel management, tourism, department of airlines, ਇਹ ਸਾਰੇ ਇੱਥੇ ਹੀ ਆਉਂਦੇ ਆ। ਕਲਨਰੀ ਸਾਇੰਸ ਪੜ੍ਹਾਉਂਦੇ ਹਾਂ।
ਏਅਰ ਲਾਈਨਸ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਕੰਮ ਹੁੰਦਾ, ਚਾਹੇ ਉਹ ਏਅਰ ਹੋਸਟਸ ਦਾ ਹੋਵੇ ਜਾਂ ਹੋਰ ਕਰੂ ਮੈਂਬਰਸ ਦਾ ਹੋਵੇ। ਸੋ ਇੱਕ ਡੰਮੀ ਇਹਨਾਂ ਨੇ ਪਲੇਨ ਬਣਾਇਆ ਹੋਇਆ, ਉਸ ਦੇ ਵਿੱਚ
ਹੁਣ ਸਾਡੇ ਕੋਲ ਨੇਮ ਚਾਲੀ ਪਲੱਸ ਕੰਪਨੀਆਂ ਆਉਂਦੀਆਂ ਇੱਥੇ, ਜਿਹੜੇ ਰਿਨਾਊਂਡ ਬ੍ਰਾਂਡਸ ਲਾਈਕ ਲੀਲਾਜ਼, ਹਯਾਤ, ਤਾਜ, ਸਾਰੇ ਸਾਡੇ ਬੱਚਿਆਂ ਲਈ ਆਉਂਦੀ ਹੈ।
ਕੀ ਸਪੈਸ਼ਲ ਟ੍ਰੇਨਿੰਗ ਇੱਥੇ ਦਿੱਤੀ ਜਾਂਦੀ ਹੈ?
It's a service industry. ਅਸੀਂ ਜੇ ਹੋਟਲ ਮੈਨੇਜਮੈਂਟ ਦੀ ਗੱਲ ਕਰ ਲਈਏ, airlines, this is all about service industry. ਪਿਛਲੀ ਵਾਰ ਅਸੀਂ ਸੌ ਤੋਂ ਇੱਕ ਸੌ ਇਕਵੰਜਾ ਦੇ ਵਿੱਚ ਸੀਗੇ ਤੇ ਇਸ ਵਾਰੀ ਅਸੀਂ ਇਕਵੰਜਾ ਤੋਂ ਲੈ ਕੇ ਸੌ ਦੇ ਵਿੱਚ ਹੈਗੇ, ਤੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਸ਼ੇਅਰ ਕਰਦੇ ਹੋਏ ਨਾਲ। ਐਂਡ ਮੇਰੇ ਬੱਚੇ, ਸਪੈਸ਼ਲੀ ਹੋਟਲ ਮੈਨੇਜਮੈਂਟ ਦੇ ਬੱਚੇ, they have various Limca Book of Records. They go participate in national and international level events for bakery and cooking, and they have won accolades everywhere.
ਕਈ ਚੀਜ਼ਾਂ ਹਜੇ ਅਚੀਵ ਕਰਨੀਆਂ ਰਹਿੰਦੀਆਂ ਹੋਣਗੀਆਂ, ਉਹ ਟਾਰਗੇਟਸ ਚੰਡੀਗੜ੍ਹ ਯੂਨੀਵਰਸਿਟੀ ਦੇ ਕੀ ਕੀ ਨੇ? ਚੰਡੀਗੜ੍ਹ ਯੂਨੀਵਰਸਿਟੀ ਘੜੂਆਂ ਦੀ ਗੱਲ ਕਰੀਏ ਤਾਂ ਵੱਖ-ਵੱਖ ਖੇਤਰਾਂ ਦੇ ਵਿੱਚ ਲਗਾਤਾਰ ਮਾਰਾਂ ਮਾਰਦੀ ਆਈ ਹੈ। ਚੰਡੀਗੜ੍ਹ ਯੂਨੀਵਰਸਿਟੀ ਦੇ ਡਿਪਾਰਟਮੈਂਟ ਦੀ ਅਸੀਂ ਅੱਜ ਗੱਲ ਕਰਾਂਗੇ। University Institute of Tourism and Hotel Management ਹੈ, ਜਿਹੜਾ ਪਿਛਲੇ ਦੋ ਸਾਲਾਂ ਤੋਂ ਇੰਡੀਆ ਦੇ ਵਿੱਚ ਟੌਪ ਕਰਦਾ ਆ ਰਿਹਾ ਹੈਗਾ। ਸੋ ਕਿਸ ਤਰ੍ਹਾਂ ਦੇ ਨਾਲ ਇੱਥੇ ਜਿਹੜੀ ਹੈ ਉਹ ਸਟੂਡੈਂਟਸ ਦੇ ਲਈ ਇੱਥੇ ਉਹਨਾਂ ਨੂੰ ਪੜ੍ਹਾਈ ਜਿਹੜੀ ਹੈ ਉਹ ਕਰਵਾਈ ਜਾਂਦੀ, ਕਿਸ ਤਰ੍ਹਾਂ ਦੀ ਟ੍ਰੇਨਿੰਗਸ ਦਿੱਤੀਆਂ ਜਾਂਦੀਆਂ ਨੇ, ਉਹ ਅਸੀਂ ਤੁਹਾਨੂੰ ਅੱਜ ਦਿਖਾਵਾਂਗੇ, ਗੱਲਬਾਤ ਵੀ ਕਰਾਂਗੇ ਇਸ ਪ੍ਰਾਪਤੀ ਤੇ। ਸੋ ਇਸ ਡਿਪਾਰਟਮੈਂਟ ਦੇ ਵਿੱਚ ਹੋਟਲ ਮੈਨੇਜਮੈਂਟ ਦਾ ਜਿਹੜਾ ਕੋਰਸ ਹੁੰਦਾ ਹੈ ਤੇ ਨਾਲ ਨਾਲ ਏਅਰਲਾਈਨਸ ਦਾ ਜਿਹੜਾ ਕੋਰਸ ਵੀ ਹੁੰਦਾ, ਸੋ ਦੋਨੋਂ ਸੈਪਰੇਟ ਨੇ। ਸੋ ਕਿਸ ਤਰ੍ਹਾਂ ਦੇ ਨਾਲ ਦੋਵੇਂ ਖੇਤਰਾਂ ਦੇ ਵਿੱਚ ਸੀਯੂ ਨੂੰ ਜਿਹੜੀ ਅਚੀਵਮੈਂਟ ਉਹ ਹਾਸਲ ਹੋਈ ਹੈ। ਸੋ ਆਪਾਂ ਏਅਰਲਾਈਨਸ ਤੋਂ ਸ਼ੁਰੂ ਕਰਾਂਗੇ ਤਾਂ ਇੱਥੇ ਕਿਸ ਤਰ੍ਹਾਂ ਦੇ ਨਾਲ ਸਟੂਡੈਂਟਸ ਦੇ ਲਈ ਸਾਰੀ ਟ੍ਰੇਨਿੰਗ ਦਾ ਜਿਹੜਾ ਇੰਤਜ਼ਾਮ ਹੈ ਉਹ ਕੀਤਾ ਜਾਂਦਾ, ਉਹ ਤੁਹਾਨੂੰ ਅਸੀਂ ਦਿਖਾਵਾਂਗੇ, ਗੱਲਬਾਤ ਵੀ ਕਰਾਂਗੇ ਕਿ ਜਿਹੜਾ ਦੋ ਸਾਲਾਂ ਤੋਂ ਟੌਪ ਤੇ ਆਉਣ ਦਾ ਕਾਰਨ ਜਿਹੜਾ ਹੈਗਾ ਉਹ ਕੀ ਰਿਹਾ। ਸੋ ਇੱਕ ਤੁਸੀਂ ਝਲਕ ਜ਼ਰੂਰ ਦੇਖ ਸਕਦੇ ਹੋ ਕਿ ਇਸ ਤਰ੍ਹਾਂ ਦੇ ਨਾਲ ਇੱਥੇ ਇੱਕ ਏਅਰ ਲਾਈਨਸ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਕੰਮ ਹੁੰਦਾ, ਚਾਹੇ ਉਹ ਏਅਰ ਹੋਸਟਸ ਦਾ ਹੋਵੇ ਜਾਂ ਹੋਰ ਕਰੂ ਮੈਂਬਰਸ ਦਾ ਹੋਵੇ। ਸੋ ਇੱਕ ਡੰਮੀ ਇਹਨਾਂ ਨੇ ਪਲੇਨ ਬਣਾਇਆ ਹੋਇਆ, ਉਸ ਦੇ ਵਿੱਚ ਪ੍ਰੋਪਰ ਉਸੇ ਤਰੀਕੇ ਦੇ ਨਾਲ ਜਿਹੜੀ ਟ੍ਰੇਨਿੰਗ ਹੈ, ਗਾਈਡੈਂਸ ਹੈ, ਸੋ ਉਹ ਉਹ ਸਾਰੀ ਚੀਜ਼ਾਂ ਇਹਨਾਂ ਨੂੰ ਦੱਸੀਆਂ ਜਾਂਦੀਆਂ। ਤੇ ਗੱਲਬਾਤ ਕਰ ਲੈਂਦੇ ਹਾਂ, ਸਾਡੇ ਨਾਲ ਇਸ ਡਿਪਾਰਟਮੈਂਟ ਦੇ ਨਾਲ ਜੁੜੇ ਹੋਏ ਮੈਮ ਮੌਜੂਦ ਨੇ। ਮੈਮ, ਕੀ ਨਾਮ ਹੈ ਜੀ?
ਮੇਰਾ ਨਾਮ ਹੈ ਅਰਵਿੰਦਰ ਕੌਰ ਤੇ ਮੈਨੂੰ ਅੱਠ ਸਾਲ ਹੋ ਗਏ ਚੰਡੀਗੜ੍ਹ ਯੂਨੀਵਰਸਿਟੀ 'ਚ, ਤੇ ਮੈਂ ਆਪਣੇ ਡਿਪਾਰਟਮੈਂਟ ਦੀ ਪ੍ਰੋਗਰੈਸ ਦੇਖੀ ਹੈ।
ਜਦ ਸਟਾਰਟ ਹੋਇਆ ਸੀ ਤੇ ਹੁਣ ਅਸੀਂ ਚੰਡੀਗੜ੍ਹ ਯੂਨੀਵਰਸਿਟੀ ਨੇ ਕਿੰਨੀ ਪ੍ਰੋਗਰੈਸ ਕੀਤੀ ਤੇ ਚੰਡੀਗੜ੍ਹ ਯੂਨੀਵਰਸਿਟੀ ਨਾਲ ਅਸੀਂ ਵੀ ਪ੍ਰੋਗਰੈਸ ਕੀਤੀ ਹੈ।
ਠੀਕ ਹੈ ਮੈਮ, ਦੋ ਸਾਲਾਂ ਤੋਂ ਸਾਨੂੰ ਪਤਾ ਲੱਗਿਆ ਵੀ ਟੌਪ ਕੀਤਾ ਹੈ, ਅ, ਇਸ ਡਿਪਾਰਟਮੈਂਟ ਦੀ ਆਪਾਂ ਗੱਲ ਕਰੀਏ ਸੀਯੂ ਨੇ, ਤਾਂ ਉਹ ਕਾਹਦੇ ਚ ਟੌਪ ਕੀਤਾ? ਵਰਲਡ ਵਾਈਡ ਕੀ ਪੋਜੀਸ਼ਨ ਰਹੀ ਹੈ, ਇੰਡੀਆ ਦੇ ਵਿੱਚ ਕੀ ਰਹੀ ਹੈ?
ਨਾਓ ਸਾਡਾ ਇਹ ਡਿਪਾਰਟਮੈਂਟ ਹੈ University Institute of Tourism and Hospitality Management। ਇੱਥੇ ਅਸੀਂ ਪੜ੍ਹਾਉਂਦੇ ਹਾਂ hotel management, tourism, department of airlines, ਇਹ ਸਾਰੇ ਇੱਥੇ ਹੀ ਆਉਂਦੇ ਆ। ਕਲਨਰੀ ਸਾਇੰਸ ਪੜ੍ਹਾਉਂਦੇ ਹਾਂ। ਨਾਲ ਪਿਛਲੇ ਸਾਲ ਸਾਡਾ Q S World Ranking ਵਾਸ ਜਿਹੜੀ ਗਲੋਬਲੀ ਸੀਗੀ, ਨੰਬਰ ਵਨ ਸੀ। ਐ ਮੈਨੂੰ ਬਹੁਤ ਖੁਸ਼ੀ ਹੋ ਰਹੀ ਤੁਹਾਡੇ ਨਾਲ ਸ਼ੇਅਰ ਕਰਦੇ ਹੋਏ ਕਿ ਇਸ ਵਾਰ ਵੀ ਸਾਡੀ ਨੰਬਰ ਰੈਂਕਿੰਗ ਜਿਹੜੀ ਨੰਬਰ ਵਨ ਹੈ, ਪਰ ਡਿਫਰੈਂਸ ਹੈ ਨਾ ਕਿ ਪਿਛਲੀ ਵਾਰ ਅਸੀਂ ਸੌ ਤੋਂ ਇੱਕ ਸੌ ਇਕਵੰਜਾ ਦੇ ਵਿੱਚ ਸੀਗੇ ਤੇ ਇਸ ਵਾਰੀ ਅਸੀਂ ਇਕਵੰਜਾ ਤੋਂ ਲੈ ਕੇ ਸੌ ਦੇ ਵਿੱਚ ਹੈਗੇ। ਤੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਸ਼ੇਅਰ ਕਰਦੇ ਹੋਏ ਨਾਲ ਐਂਡ ਬਹੁਤ ਪ੍ਰਾਊਡ ਵੀ ਫੀਲ ਹੋ ਰਿਹਾ ਕਿ ਮੈਂ ਇੱਥੇ ਐਸੋਸੀਏਟਿਡ ਹਾਂ ਚੰਡੀਗੜ੍ਹ ਯੂਨੀਵਰਸਿਟੀ ਨਾਲ।
ਤੇ ਮੈਮ, ਇਹ ਕਦੋਂ ਸਟਾਰਟ ਹੋ ਗਿਆ ਸੀਗਾ ਜਿਹੜਾ ਇਸ ਆਪਾਂ ਡਿਪਾਰਟਮੈਂਟ ਦੀ ਗੱਲ ਕਰੀਏ, ਤੇ ਹੁਣ ਤੱਕ ਦਾ ਜਿਹੜਾ ਸਫ਼ਰ ਆ ਉਹ ਕਿਵੇਂ ਦੇਖਦੇ ਹੋ? ਲਾਈਕ ਕੀ ਕੀ ਡਿਵੈਲਪਮੈਂਟਸ ਹੁੰਦੀਆਂ ਗਈਆਂ?
ਅ, ਚੰਡੀਗੜ੍ਹ ਯੂਨੀਵਰਸਿਟੀ ਜਿਹੜਾ ਅਸੀਂ ਰਿਨਾਊਂਡ ਹਾਂ ਫॉर ਅਸੀਂ ਆਪਣੇ ਐਕੈਡਮਿਕ ਰੈਪੂਟੇਸ਼ਨ ਲਈ, ਇੰਡਸਟਰੀ ਰੈਪੂਟੇਸ਼ਨ ਲਈ, EMPLOYER reputation ਲਈ ਕਿ ਜਿਹੜੇ ਇੱਥੇ ਆਉਂਦੇ ਹੈ। ਇਹ ਡਿਪਾਰਟਮੈਂਟ ਸਾਡਾ ਚੰਡੀਗੜ੍ਹ ਯੂਨੀਵਰਸਿਟੀ ਦੇ ਨਾਲ ਹੀ ਸਟਾਰਟ ਹੋਇਆ ਸੀ, Department of Hotel Management U I T H M, ਜਿਹੜਾ ਇਹ ਸਟਾਰਟ ਹੋਇਆ ਸੀ ਦੋ ਹਜ਼ਾਰ ਬਾਰਾਂ ਵਿੱਚ, ਤੇ ਉਦੋਂ ਤੋਂ ਲੈ ਕੇ ਹੁਣ ਤੱਕ ਮੈਂ ਪ੍ਰੋਗਰੈਸ ਦੇਖੀ ਹੈ, ਕਿੱਥੋਂ ਅਸੀਂ ਸਟਾਰਟ ਕੀਤਾ ਸੀ, ਅਸੀਂ ਕਿੱਥੇ ਪਹੁੰਚੇ ਹਾਂ। ਨਾਲ when we talk about it, it's like ਕਿ ਸਾਡੀ ਬਹੁਤ ਸਾਰੀ ਕੰਪਨੀਆਂ ਜਿਹੜੀ ਪਹਿਲੇ ਆਂਦੀ ਸੀ, ਹੁਣ ਆਂਦੀਆਂ। ਹੁਣ ਸਾਡੇ ਕੋਲ ਨੇਮ ਚਾਲੀ ਪਲੱਸ ਕੰਪਨੀਆਂ ਆਂਦੀਆਂ ਇੱਥੇ, ਜਿਹੜੇ ਰਿਨਾਊਂਡ ਬ੍ਰਾਂਡਸ ਲਾਈਕ ਲੀਲਾਜ਼, ਹਯਾਤ, ਤਾਜ, ਸਾਰੇ ਸਾਡੇ ਬੱਚਿਆਂ ਲਈ ਆਂਦੀਆਂ। ਨੈਸ਼ਨਲੀ, ਇੰਟਰਨੈਸ਼ਨਲੀ ਸਾਡੇ ਕੋਲ ਅੱਠ ਏਅਰਲਾਈਨਸ ਹੈ ਜਿਹੜੀਆਂ ਆਂਦੀਆਂ ਸਾਡੇ ਡਿਪਾਰਟਮੈਂਟ ਆਫ ਏਅਰਲਾਈਨਸ ਦੇ ਬੱਚਿਆਂ ਨੂੰ ਹਾਇਰ ਕਰਨ ਲਈ। ਤੇ ਜਦ ਅਸੀਂ ਗੱਲ ਕਰਦੇ ਹਾਂ ਡਿਪਾਰਟਮੈਂਟ ਆਫ Tourism ਦੀ, ਉੱਥੋਂ ਦੇ ਵੀ ਬਹੁਤ ਸਾਰੀ ਰਿਨਾਊਂਡ ਕੰਪਨੀਆਂ ਆਂਦੀਆਂ ਬੱਚਿਆਂ ਨੂੰ ਹਾਇਰ ਕਰਨ ਲਈ। ਤੇ it's proud moment ਕਿ ਮੇਰੇ ਬੱਚੇ ਜਗ੍ਹਾ ਜਗ੍ਹਾ ਤੇ ਜਾ ਕੇ ਚੰਡੀਗੜ੍ਹ ਯੂਨੀਵਰਸਿਟੀ ਦਾ ਨਾਮ ਰੌਸ਼ਨ ਕਰਦੇ ਆ ਤੇ ਇੱਥੇ ਆਉਂਦੇ ਆ। ਇਹ all thanks to Chandigarh University's vision.
ਤੁਸੀਂ EMPLOYER reputation ਦੀ ਗੱਲ ਕੀਤੀ ਹੈ ਜੀ, ਅ, ਜੇ ਆਪਾਂ ਪਲੇਸਮੈਂਟਸ ਦੀ ਗੱਲ ਕਰੀਏ ਤਾਂ ਜਿਹੜਾ ਐਵਰੇਜ ਪੈਕੇਜ ਕਿਸ ਤਰ੍ਹਾਂ ਦਾ ਰਹਿੰਦਾ ਇੱਥੇ?
ਐਵਰੇਜ ਪੈਕੇਜ, ਸਟਾਰਟਿੰਗ ਪੈਕੇਜ, ਦੇਖੋ ਅਸੀਂ ਸਾਰਿਆਂ ਨੇ ਘੱਟ ਤੇ ਸਟਾਰਟ ਕੀਤਾ ਹੈ, but depending on company to company, ਇਹ ਹਮੇਸ਼ਾ ਕੰਪਨੀ ਤੇ ਡਿਪੈਂਡ ਕਰਦਾ ਹੈ। ਸਟਾਰਟਿੰਗ ਫਰੋਮ ਢਾਈ ਲੱਖ ਤੋਂ ਬੱਚਾ ਸਾਡਾ ਪੰਜ ਲੱਖ, ਦਸ ਲੱਖ, ਪੰਦਰਾਂ ਲੱਖ ਪਰ ਐਨਮ ਤੇ ਵੀ ਜਾਂਦਾ ਹੈ, depending on company to company.
ਠੀਕ ਹੈ। ਤੇ ਮੈਮ, ਆਪਾਂ ਅ, ਪਹਿਲਾਂ ਏਅਰਲਾਈਨਸ ਦੀ ਗੱਲ ਕਰੀਏ ਤਾਂ ਜਿਵੇਂ ਅਸੀਂ ਜਿੱਥੇ ਆਪਾਂ ਖੜੇ ਹਾਂ ਹੁਣ ਇਸ ਵੇਲੇ, ਸੋ ਇਹ ਬਣਾਉਣ ਦਾ ਮਕਸਦ ਕੀ ਸੀ? ਕੀ ਸਪੈਸ਼ਲ ਟ੍ਰੇਨਿੰਗ ਇੱਥੇ ਦਿੱਤੀ ਜਾਂਦੀ ਹੈ?
It's a service industry. ਅਸੀਂ ਜੇ ਹੋਟਲ ਮੈਨੇਜਮੈਂਟ ਦੀ ਗੱਲ ਕਰ ਲਈਏ, airlines, this is all about service industry. Service industry, ਅਸੀਂ ਪ੍ਰੋਫੈਸ਼ਨਲ ਐਥਿਕਸ, ਠੀਕ ਹੈ। ਜੇ ਅਸੀਂ ਇਹ ਲੈਬ ਦੀ ਗੱਲ ਕਰੀਏ, this is a dummy of A T R seventy-two five hundred ਜਿਹੜਾ ਏਅਰਕ੍ਰਾਫਟ ਹੈ। ਅਸੀਂ ਇਹ ਡਮੀ ਕ੍ਰੀਏਟ ਕੀਤਾ ਤੇ ਬੱਚੇ ਨੂੰ ਐਕਚੁਅਲ ਸਿਨੈਰੀਓ ਫੀਲ ਹੋਵੇ ਕਿ ਏਅਰਕ੍ਰਾਫਟ ਜਿਵੇਂ ਸਰਵਿਸ ਕਰਦੇ ਆ, ਕਿੰਨੀ ਜਗ੍ਹਾ ਹੈ। Then ਅਸੀਂ ਇਹਨਾਂ ਨੂੰ ਸਿਖਾਉਂਦੇ ਆ, ਫਰਸਟ ਏਡ ਪ੍ਰੋਸੀਜਰ ਸਿਖਾਉਂਦੇ ਆ, ਐਮਰਜੈਂਸੀ ਪ੍ਰੋਸੀਜਰ ਸਿਖਾਉਂਦੇ ਆ being a crew.
ਹੂੰ
Apart from that also, hospitality ਕੀ ਹੁੰਦੀ, ਸਾਰਾ ਅਸੀਂ ਬੱਚਿਆਂ ਨੂੰ ਸਿਖਾਉਂਦੇ ਆ, ਜਿਹੜੇ ਹੁਣ ਬੱਚੇ ਕਰ ਰਹੇ ਆ। ਇਹ ਸਾਡੇ ਕੋਲ ਐਕਚੁਅਲ ਆਨਲਾਈਨ ਟਰਾਲੀ ਹੈ ਜਿਹਦੇ ਸਰਵਿਸ ਹੁੰਦੀ ਹੈ ਤੇ ਬੱਚਿਆਂ ਕੋਲ ਆਲਰੇਡੀ ਹੈਂਡਸ ਔਨ ਐਕਸਪੀਰੀਅੰਸ ਹੁੰਦਾ ਹੈ by the time they join a airline.
ਬਿਲਕੁਲ ਠੀਕ ਹੈ। ਹੂੰ ਹੂੰ ਠੀਕ ਹੈ। ਤੇ ਅ, ਹੋਰ ਜਿਹੜੀ ਆਪਾਂ ਗੱਲ ਕਰੀਏ ਅ, ਜਿਹੜੀ ਫੈਕਲਟੀ ਵੱਲੋਂ ਹੋਰ ਕੀ ਕੀ ਅ, ਇਹਨਾਂ ਦਾ ਜਿਹੜਾ ਪੜ੍ਹਾਉਣ ਦੇ ਵਿੱਚ ਕਿਵੇਂ ਖ- ਖਾਸ ਕੀ ਹੈ ਤੁਹਾਡਾ ਹੋਰ ਇੰਸਟੀਟਿਊਸ਼ਨਸ ਨਾਲੋਂ?
ਸਾਡਾ ਖਾਸ ਹੈ ਕਿ ਮੇਰੀ ਮੈਕਸਿਮਮ ਫੈਕਲਟੀਜ਼ ਫਰੋਮ ਇੰਡਸਟਰੀ। ਜੇ ਮੈਂ ਆਪਣੀ ਗੱਲ ਕਰਾਂ, ਮੈਂ ਆਪ ਇੰਡਸਟਰੀ ਤੋਂ ਹਾਂ। ਮੈਂ ਬਾਰਾਂ ਸਾਲ ਕੰਮ ਕੀਤਾ ਐਵੀਏਸ਼ਨ 'ਚ। ਉਸ ਤੋਂ ਬਾਅਦ ਮੈਂ chandigarhuniversity ਚ ਆਈ ਹਾਂ ਤੇ ਪੜ੍ਹਾਈ ਨਾਲ ਨਾਲ ਮੈਂ ਆਪਣਾ ਇੰਡਸਟਰੀ ਐਕਸਪੀਰੀਅੰਸ ਵੀ ਸ਼ੇਅਰ ਕਰਦੀ ਹਾਂ। ਤਾਂ that's the best part ਕਿ ਫੈਕਲਟੀ ਜਿਹੜਾ ਬੱਚਿਆਂ ਨੂੰ ਸਿਖਾਉਂਦਾ ਹੈ, ਉਹਨਾਂ ਦਾ ਆਪਣਾ ਐਕਸਪੀਰੀਅੰਸ ਵੀ ਸ਼ੇਅਰ ਕਰਦਾ ਹੈ, ਨਾਲ ਟੈਕਨੀਕੈਲਿਟੀ ਸਿਖਾਉਂਦਾ ਹੈ। ਐਂਡ ਮੈਂ ਏਅਰਲਾਈਨਸ ਦੀ ਹੀ ਗੱਲ ਨਹੀਂ ਕਰ ਰਹੀ, ਮੈਂ ਪੂਰੇ U I T H M ਦੀ ਗੱਲ ਕਰ ਰਹੀ ਹਾਂ। ਮੇਰੀ maximum faculty in this department is from industry.
ਅੱਛਾ, ਦੋ ਸਾਲਾਂ ਤੋਂ ਦੱਸਿਆ ਟੌਪ ਕਰ ਰਿਹਾ ਹੈ। EMPLOYER reputation ਤੋਂ ਇਲਾਵਾ ਮੈਮ ਹੋਰ ਕਿਹੜੇ ਕਿਹੜੇ ਕ੍ਰਾਈਟੇਰੀਆਜ਼?
EMPLOYER reputation ਤੋਂ academics, that's the main part, because ਜਦ ਤੱਕ ਅਸੀਂ ਪੜ੍ਹਾਈ ਦੀ ਗੱਲ ਨਹੀਂ ਕਰਾਂਗੇ ਤੇ ਅਸੀਂ ਗੱਲ ਨਹੀਂ ਕਰ ਸਕਦੇ। ਸਾਡਾ curriculum is designed in a such a manner ਜਿਹੜਾ ਬੱਚੇ ਨੂੰ ਹੋਲਿਸਟਿਕ ਡਿਵੈਲਪਮੈਂਟ ਤੇ ਕਨਸੈਂਟਰੇਟ ਕਰਦਾ। It's not only ਕਿ ਮੈਂ ਬੱਚੇ ਨੂੰ ਕਿਤਾਬੀ ਕੀੜਾ ਬਣਾਇਆ, it's a holistic development ਕਿ ਬੱਚਾ ਅੱਛਾ ਹਿਊਮਨ ਬੀਇੰਗ ਵੀ ਬਣੇ, ਬੱਚੇ ਦੇ ਸਕਿੱਲ ਐਨਹਾਂਸਮੈਂਟ ਵੀ ਹੋਣ ਤੇ ਬੱਚੇ ਨੂੰ ਪੜ੍ਹਾਈ ਦਾ ਵੀ ਪਤਾ ਹੋ, ਲੇਟੈਸਟ ਟੈਕਨੋਲੋਜੀ। ਅਸੀਂ ਹਰ ਸਾਲ ਆਪਣਾ ਅ, ਜਿਹੜਾ ਸਿਲੇਬਸ ਹੈ ਉਹ ਰਿਵਾਈਜ਼ ਕਰਦੇ ਹਾਂ, ਅਪ ਟੂ ਡੇਟ ਕਰਦੇ ਹਾਂ। ਸਾਡੇ ਕੋਲ ਹਰ ਚੀਜ਼ ਅਪ ਟੂ ਡੇਟ, ਜਿਹੜੇ ਸਾਨੂੰ ਇਨਸਟਰੂਮੈਂਟਸ ਚਾਹੀਦੇ ਸਾਡੇ ਕੋਲ, ਅਸੀਂ ਹਰ ਸਾਲ ਅਪਡੇਟ ਕਰਦੇ ਹਾਂ ਆਪਣੇ ਆਪ ਨੂੰ ਐਜ਼ ਅ ਟੀਚਰ ਆਲਸੋ। ਜੇ ਮੈਂ ਅਪਡੇਟ ਹੋਵਾਂਗੀ ਤਾਂ ਹੀ ਮੈਂ ਆਪਣੇ ਬੱਚਿਆਂ ਨੂੰ ਅਪਡੇਟ ਕਰਾਂਗੀ ਆ ਕੇ। So that's about my academics ਕਿ ਕਰਿਕੂਲਮ ਰਿਵਾਈਜ਼ਡ ਹੋਣਾ ਚਾਹੀਦਾ ਹੈ, ਮੇਰੇ ਲੈਬਸ ਹੋਣੀ ਚਾਹੀਦੀਆਂ, ਅਪ ਟੂ ਡੇਟ ਹੋਣੀਆਂ ਚਾਹੀਦੀਆਂ, ਬੱਚੇ ਦੀ ਹੋਲਿਸਟਿਕ ਡਿਵੈਲਪਮੈਂਟ ਹੋਣੀ ਚਾਹੀਦੀ ਹੈ। So that's how we help.
ਜੀ। ਅ, ਤੇ ਮੈਮ ਜਿਹੜਾ ਆਪਣਾ ਹੋਟਲ ਮੈਨੇਜਮੈਂਟ ਦੀ ਆਪਾਂ ਗੱਲ ਕਰੀਏ, ਹਸਪਿਟੈਲਿਟੀ ਮੈਨੇਜਮੈਂਟ ਦੀ, ਅ, ਉਹਦੇ ਬਾਰੇ ਵੀ ਦੱਸੋ, ਉਧਰ ਕੀ ਖਾਸ ਹੈਗਾ ਇਸ ਯੂਨੀਵਰਸਿਟੀ ਦੀ ਗੱਲ ਕਰੀਏ?
ਦੇਖੋ, ਹੋਟਲ ਮੈਨੇਜਮੈਂਟ ਅਸੀਂ ਬੱਚਿਆਂ ਨੂੰ ਸਪੈਸ਼ਲਾਈਜੇਸ਼ਨਸ ਦਿੰਦੇ ਹਾਂ, the resort and event management, restaurant catering management, ਸਾਡਾ ਹੋਟਲ ਮੈਨੇਜਮੈਂਟ, ਬੱਚਾ ਹੋਟਲ 'ਚ ਕੰਮ ਕਰਨਾ ਚਾਹੁੰਦਾ ਹੈ, ਬੱਚਾ ਮੇਰਾ ਆਪਣਾ ਬਿਜ਼ਨਸ ਸਟਾਰਟ ਕਰਨਾ ਚਾਹੁੰਦਾ ਹੈ, ਇਵੈਂਟਸ ਦਾ ਬਿਜ਼ਨਸ ਸਟਾਰਟ ਕਰਨਾ ਚਾਹੁੰਦਾ ਹੈ। Again, it's a holistic development. Achieve ਅਸੀਂ ਕਰ ਲਿਆ, ਬਟ ਅਸੀਂ ਕਹਿੰਦੇ ਪ੍ਰਾਊਡ ਵੀ ਹੈਗੇ ਬਹੁਤ, ਬਟ ਸਾਨੂੰ ਪਤਾ ਹੈ ਅਸੀਂ ਹੋਰ ਬਹੁਤ ਮਿਹਨਤ ਕਰਨੀ ਹੈ to sustain here, to maintain this ranking, ਕਿ ਅਗਲੀ ਵਾਰ ਅਸੀਂ ਹੋਰ ਕੁਝ ਨਵਾਂ ਮਕਾਮ ਹਾਸਲ ਕਰੀਏ।
ਹੂੰ ਹੂੰ ਤੇ ਮੈਮ, ਜਿਹੜੀ ਕਿਚਨਸ ਕਿੰਨੇ ਤਰ੍ਹਾਂ ਦੀਆਂ ਤੁਹਾਡੀਆਂ ਇੱਥੇ ਨੇ ਤੇ ਉਹਨਾਂ 'ਚ ਖਾਸ ਕੀ ਹੈ, ਲਾਈਕ ਹਾਈਜੀਨ ਹਾਈਜੀਨਿਕ ਕੰਡੀਸ਼ਨਸ ਦਾ ਤੇ ਹੋਰ ਕਿਹੜੀ ਕਿਹੜੀ ਚੀਜ਼ਾਂ ਦਾ ਧਿਆਨ ਰੱਖਦੇ ਹੋ?
See, we have kitchens, ਜੈਸੇ ਕਲਨਰੀ ਸਾਇੰਸ ਦੀ ਕਿਚਨ ਹੈ ਸਾਡੀ, ਅ, ਸਾਡੀ ਬੇਕਰੀ ਦੀ ਕਿਚਨ ਹੈ। ਜਿਹੜੇ ਬੱਚੇ ਨੂੰ ਅਸੀਂ ਇੰਜ ਕਰਦੇ ਹਾਂ, ਜਿਵੇਂ ਪਹਿਲੇ ਸਾਲ 'ਚ ਅਸੀਂ ਬੱਚੇ ਨੂੰ ਹਰ ਚੀਜ਼ ਦੇ ਬੇਸਿਕਸ ਸਿਖਾਉਂਦੇ ਹਾਂ। Then as a teacher ਮੈਂ ਵੀ ਆਬਜ਼ਰਵ ਕਰਦੀ ਹਾਂ ਕਿ ਬੱਚੇ 'ਚ ਕਿਸ ਚੀਜ਼ ਦਾ ਇੰਟਰਸਟ ਹੈ। ਕੱਲ੍ਹ ਨੂੰ ਬੱਚੇ ਨੂੰ ਇੰਟਰਸਟ ਹੈ ਕਿ ਮਾਪੇ ਕਹਿੰਦੇ ਹੋਟਲ ਮੈਨੇਜਮੈਂਟ ਕਰ ਲਓ, ਪਰ ਬੱਚੇ ਨੂੰ ਉਹਦੇ 'ਚ ਇੰਟਰਸਟ ਨਹੀਂ ਹੈ। ਬੱਚੇ ਨੂੰ ਫਰੰਟ ਆਫਿਸ, ਉਹਦੇ ਪੀਆਰ ਸਕਿੱਲਸ ਅੱਛੇ ਹੈ, ਫਰੰਟ ਆਫਿਸ 'ਚ ਇੰਟਰਸਟ ਹੈ। ਅਸੀਂ ਉਹ ਆਈਡੈਂਟੀਫਾਈ ਕਰ ਰਹੇ ਹਾਂ, ਬੱਚੇ ਨੂੰ ਕਹਿੰਦੇ ਹਾਂ ਕਿ ਬੇਟਾ, ਤੂੰ ਇਸ ਚੀਜ਼ 'ਚ ਅੱਛਾ ਹੈ, ਪਲੱਸ what you want. ਉਹਨੂੰ ਆਈਡੈਂਟੀਫਾਈ ਕਰਕੇ ਬੱਚੇ ਨੂੰ ਉਸ ਰਾਹ ਤੇ ਅਸੀਂ ਗਾਈਡ ਕਰਦੇ ਹਾਂ ਕਿ ਬੱਚਾ ਕੱਲ੍ਹ ਨੂੰ ਫਲਰਿਸ਼ ਕਰੇ। ਤੇ ਜਿਵੇਂ ਕਿਚਨਸ ਹੈ, ਬੇਕਰੀ ਲੈਬ ਹੈ, ਹਾਊਸਕੀਪਿੰਗ ਹੈ, ਫਰੰਟ ਆਫਿਸ ਹੈ। ਕਈ ਬੱਚੇ ਹੈ ਕਲਨਰੀ ਸਾਇੰਸ 'ਚ, ਖਾਣਾ ਬਣਾਉਣ 'ਚ ਬਹੁਤ ਅੱਛੇ ਹੈ। ਨਾਲ ਅਸੀਂ ਬੱਚੇ ਦੇ, for example, this is a speciality of our department, hands on experience ਦੇਣਾ। ਫੋਰ ਐਗਜ਼ਾਮਪਲ, ਅਸੀਂ ਸਾਡੇ ਹੋਟਲ ਮੈਨੇਜਮੈਂਟ ਦੇ ਬੱਚੇ ਹਰ ਹਫਤੇ ਇੱਕ ਖਾਣਾ ਬਾਜ਼ਾਰ ਲਗਾਉਂਦੇ ਹਾਂ, which is, I'm very proud of it, done by uh, students, sold by students, maintained, everything organized by students. So they do it here so that entire university students, teachers, they can come buy it from them because it's done for them, which gives them a hands-on experience that, you know, they know how a bulk cooking is done, how to s- sell, then how to manage your own event. So all in one is happening here. So my students are there, be it F and B, be it any event, we give them hands-on training only.
ਤੇ ਇਹਦੇ ਵਿੱਚ ਅ, ਕਿਉਂਕਿ ਫੈਕਲਟੀ ਦਾ ਬੜਾ ਵੱਡਾ ਯੋਗਦਾਨ ਹੈ, ਜਿਵੇਂ ਤੁਸੀਂ ਤਾਂ ਪੁਸ਼ ਕਰਦੇ ਹੋ ਕਿ ਇਸ ਖਾਣਾ ਬਾਜ਼ਾਰ ਜਾਂ ਜੋ ਵੀ ਉਹ ਕਰਦੇ ਨੇ, ਅ, ਸੋ ਕਿਵੇਂ ਸ਼ੁਰੂ ਤੋਂ ਹੀ, ਲਾਈਕ ਫਰਸਟ ਸਮੈਸਟਰ ਤੋਂ ਕਿਸ ਤਰ੍ਹਾਂ ਦੇ ਨਾਲ ਉਹਨਾਂ ਨੂੰ ਮੋਟੀਵੇਟ ਕਰਦੇ ਹੋ?
ਫਰਸਟ ਸਮੈਸਟਰ ਤੋਂ ਮੋਟੀਵੇਟ ਇਸ ਤਰ੍ਹਾਂ ਕਰੀ ਜਾਂਦਾ ਹੈ ਕਿ ਜਿਵੇਂ ਅਸੀਂ ਉਹਨਾਂ ਨੂੰ, ਅਗੇਨ ਸੇਮ ਥਿੰਗ, ਮੇਰੀ ਡਿਵੈਲਪਮੈਂਟ ਇਹੋ ਜਿਹੀ ਹੈ, ਜਿਵੇਂ ਬੱਚੇ ਨੂੰ ਹਰ ਇਵੈਂਟ ਉਹਨਾਂ ਲਈ ਕਈ ਵਾਰੀ ਅਸੀਂ ਮੈਂਡੇਟਰੀ ਕਰ ਦਿੰਦੇ ਹਾਂ, ਤੁਸੀਂ ਇਵੈਂਟ 'ਚ ਪਾਰਟਿਸਿਪੇਟ ਕਰਨਾ ਹੈ, ਕਿਉਂਕਿ ਜਦ ਤੱਕ ਪਾਰਟਿਸਿਪੇਟ ਨਹੀਂ ਕਰੇਂਗੇ, ਬੱਚਿਆਂ ਨੂੰ ਕਿਵੇਂ ਆਪਣੇ ਆਪ ਤੇ ਕੌਨਫੀਡੈਂਸ ਆਏਗਾ? We teach them communication skills, soft skills, ਕਿ ਗੱਲ ਕਿਵੇਂ ਕਰਨੀ ਹੈ, ਕਿਉਂਕਿ ਪੰਜਾਬੀ 'ਚ ਜਿਵੇਂ ਅਸੀਂ ਕਹੀਦਾ, ਮੂੰਹ ਦਾ ਖੱਟਿਆ ਖਾਈਦਾ। Hospitality industry is all about what we say and that's what we eat. So ਉਹ ਡੇ ਵਨ ਤੋਂ ਅਸੀਂ ਬੱਚਿਆਂ ਨੂੰ, ਜਿੱਥੇ ਬੱਚਾ ਲੈਕ ਕਰਦਾ ਹੈ, ਕੋਈ ਪਰਫੈਕਟ ਨਹੀਂ ਆਉਂਦਾ। These are like raw diamonds for us. We are here only to polish. Our students are very bright. If they were not here, we wouldn't be here. So we just polish them that, okay, this is the quality you have. We identify and we polish.
ਅੱਛਾ, ਕੋਈ ਅ, ਬੱਚਿਆਂ ਵੱਲੋਂ ਕੀ ਕੀ ਅਚੀਵਮੈਂਟ ਤੁਸੀਂ ਦੇਖੀਆਂ ਜਿੰਨਾ ਤੁਹਾਨੂੰ ਅ, ਇੰਨੇ ਸਾਲ ਹੋਏ ਆ ਇੱਥੇ, ਲਾਈਕ ਕੋਈ ਬਹੁਤ ਵੱਡੀ ਕੋਈ ਬੱਚੇ ਦੀ ਅਚੀਵਮੈਂਟ ਹੋਵੇ, ਕਿਤੇ ਕੋਈ ਅ, ਬੜਾ ਵਧੀਆ ਪਲੇਸ ਹੋਇਆ ਹੋਵੇ, ਬਾਅਦ ਚ ਉਹਨੇ ਆਪਣਾ ਐਕਸਪੀਰੀਅੰਸ ਸ਼ੇਅਰ ਕੀਤਾ ਹੋਵੇ, ਉਹ ਉਹੋ ਜਿਹਾ ਕੁਝ ਦੱਸੋ ਸਾਨੂੰ।
ਅ, ਬੱਚਿਆਂ ਦੀ ਅਚੀਵਮੈਂਟ, ਬਹੁਤ ਸਾਰੀ ਅਚੀਵਮੈਂਟਸ ਹੈ। ਜਿਵੇਂ ਮੇਰੇ ਬੱਚੇ, ਸਪੈਸ਼ਲੀ ਹੋਟਲ ਮੈਨੇਜਮੈਂਟ ਦੇ ਬੱਚੇ, they have various Limca Book of Records. They go participate in national and international level events for bakery and cooking, and they have won accolades everywhere. Plus ਮੇਰੇ ਬੱਚੇ hospitality ਦੇ ਪੂਰੇ uh, you know they go to Walt Disney Florida because um, again we train them in a such a manner that every company would want to take them. They go on internship to Walt Disney Florida, which is a commendable job for my students, and we also feel pride that they're representing Chandigarh University at such a huge uh, level and at such a wonderful stage, and they also gain experience there. And various other international internships that they go to hotels in uh, you know uh, Westin, मतलब वेस्टिन जाते हैं, मलेशिया जाते हैं, लंकावी जाते हैं, वो वो हमारे बच्चे हर जगह जाते हैं। तो बच्चे हमको प्राउड फील कराते हैं कि हमारे बच्चे हैं और हम उनके साथ हम भी घूम के आते हैं एज अ फैकल्टी।
ਠੀਕ ਹੈ, ਤੇ ਇੱਕ ਇਹ ਵੀ ਅ, ਦੱਸੋ, ਜਿਵੇਂ ਅ, ਹੋਰ ਤੁਹਾਡੀਆਂ ਲਾਈਕ ਕੀ ਸੋਚਿਆ ਹੋਇਆ ਹੈ, ਬ- ਕਈ ਚੀਜ਼ਾਂ ਹਜੇ ਅਚੀਵ ਕਰਨੀਆਂ ਰਹਿੰਦੀਆਂ ਹੋਣਗੀਆਂ, ਉਹ ਟਾਰਗੇਟਸ ਚੰਡੀਗੜ੍ਹ ਯੂਨੀਵਰਸਿਟੀ ਦੇ ਕੀ ਕੀ ਨੇ ਜਿਹੜੇ ਤੁਹਾਨੂੰ ਲੱਗਦਾ ਹੈ ਵੀ ਆਉਣ ਵਾਲੇ ਸਾਲਾਂ 'ਚ ਤੁਸੀਂ ਉਹ ਵੀ ਅਚੀਵ ਕਰ ਲਓਗੇ?
ਟਾਰਗੇਟਸ ਜਨਰਲੀ यही है, ਅਸੀਂ ਸਭ ਤੋਂ ਅੱਗੇ, मतलब हम हमें सबसे आगे रहना है। उस आगे रहने की होड़ में हमने किसी चीज़ में कॉम्प्रोमाइज़ नहीं करना है, चाहे बच्चे की एजुकेशन हो, चाहे infrastructure हो, चाहे कुछ भी हो, करिकुलम हो, इंडस्ट्री को क्या चाहिए। हम खुद इवॉल्व होंगे तभी हम बच्चे को आगे इवॉल्व कराएंगे। तो हम इस चीज़ में हम फैकल्टी ट्रेनिंग हो, हमारी सारी फैकल्टी की ट्रेनिंग पे हम बहुत ज़्यादा ध्यान रखते हैं कि मेरी फैकल्टी अप टू डेट हो। अगेन हमारा criteria when we are hiring faculty also कि वो इंडस्ट्री से हो जो अपना एक्सपीरियंस लेके आए कि इंडस्ट्री में चल क्या रहा है। तो उसी के बेस पे हम अचीवमेंट्स, तो ये तो अभी शुरुआत है, अभी बहुत कुछ बाकी है अचीव करना।
ਠੀਕ ਹੈ, ਸ਼ੁਕਰੀਆ ਮੈਮ। ਸੋ ਅ, ਬੜਾ ਵਧੀਆ ਤਰੀਕੇ ਨਾਲ ਉਹਨਾਂ ਨੇ ਦੱਸਿਆ ਤੇ ਤੁਸੀਂ ਦੇਖ ਸਕਦੇ ਹੋ ਕਿ ਇਸ ਤਰ੍ਹਾਂ ਦੇ ਨਾਲ ਇੱਥੇ ਟ੍ਰੇਨਿੰਗ ਦਿੱਤੀ ਜਾਂਦੀ ਹੈ। ਸੋ ਕੋਸ਼ਿਸ਼ ਕਰਦੇ ਹਾਂ ਕਿਸੇ ਇੱਕ ਸਟੂਡੈਂਟ ਨਾਲ ਗੱਲ ਵੀ ਅਸੀਂ ਕਰ ਲਈਏ। ਅ, ਕੀ ਨਾਮ ਹੈ ਜੀ ਤੁਹਾਡਾ, ਕਿਹੜੇ ਸਮੈਸਟਰ ਚੋਂ?
चंदा नाम है मेरा, सेकंड सेमेस्टर में हूँ।
ਠੀਕ ਹੈ, ਤੇ ਅ, ਜ- ਅ, ਤੁਸੀਂ ਇੱਥੇ ਟ੍ਰੇਨਿੰਗ ਲੈਂਦੇ ਹੋ, ਕੀ ਲੱਗਦਾ ਵੀ ਕਿਹੜੀ ਕਿੰਨਾ ਕੁ ਡਿਫਰੈਂਟ ਤਰੀਕੇ ਦੇ ਨਾਲ ਟ੍ਰੇਨਿੰਗ ਦਿੱਤੀ ਜਾਂਦੀ ਹੈ, ਕਿੰਨਾ ਕੁ ਤੁਸੀਂ ਇੰਜੋਏ ਕਰਦੇ ਹੋ ਤੇ ਕਿੰਨਾ ਕੁ ਸਿੱਖਦੇ ਹੋ ਇੱਥੋਂ, ਸਕਿੱਲਸ ਕਿੰਨੇ ਕੁ ਇੰਪਰੂਵ ਹੁੰਦੇ ਆ?
अभी तक तो हमें कम्युनिकेशन स्किल्स सिखा रहे हैं, बाकी अभी ट्रेनिंग हमारी स्टार्ट नहीं हुई है, फिफ्थ सेमेस्टर से होती है ट्रेनिंग वगैरह। अभी कम्युनिकेशन स्किल में ही हमारा इम्प्रूवमेंट करा रहे हैं ये।
ਠੀਕ ਹੈ, ਅ, ਤੁਸੀਂ ਦੱਸੋ ਜੀ, ਕੀ ਨਾਮ ਹੈ, ਕਿਹੜੇ ਸਮੈਸਟਰ ਚ?
Suzanne, second semester.
ਠੀਕ ਹੈ, ਅੱਛਾ, ਤੁ- ਤੁਸੀਂ ਜੇ ਸਟਾਰਟ ਕੀਤਾ ਕੋਰਸ ਤੇ ਕੀ ਕੀ ਸੁਪਨੇ ਆ ਤੁਹਾਡੇ ਤੇ ਇੱਥੇ ਆ ਕੇ ਕਿਵੇਂ ਦਾ ਐਕਸਪੀਰੀਅੰਸ ਮਿਲ ਰਿਹਾ ਤੁਹਾਨੂੰ ਪੜ੍ਹਾਈ 'ਚ?
एक्चुअली मुझे क्रू मेंबर बनना था and I feel like Chandigarh University मुझे हेल्प करी है फुलफिल करने में मेरी ऑल गोल्स एंड ये मुझे हर चीज़ देती है जो मुझे चाहिए क्रू मेंबर बनने के लिए।
ਸੋ ਜਿਵੇਂ ਮੈਮ ਨੇ ਦੱਸਿਆ ਵੀ ਇੱਥੇ ਅ, ਕਾਫੀ ਅਚੀਵਮੈਂਟਸ ਰਹੀਆਂ ਨੇ ਸਟੂਡੈਂਟਸ ਦੀਆਂ, ਅ, ਡਿਜ਼ਨੀਲੈਂਡ ਅ, ਤੱਕ ਜਿਹੜੇ ਨੇ ਬੱਚੇ ਇੱਥੋਂ ਦੇ ਅ, ਗਏ ਨੇ। ਅ, ਸੋ ਗੱਲਬਾਤ ਅਸੀਂ ਕਰਾਂਗੇ ਹੋਟਲ ਮੈਨੇਜਮੈਂਟ ਦੇ ਸਟੂਡੈਂਟ ਨਾਲ, ਹਰਮਨਪ੍ਰੀਤ ਨਾਲ, ਅ, ਜਿਨ੍ਹਾਂ ਨੂੰ ਅ, ਮੌਕਾ ਮਿਲਿਆ, ਬੜੀ ਵੱਡੀ ਅਚੀਵਮੈਂਟ ਸੀ ਉਹਨਾਂ ਲਈ ਜਿਹੜੇ ਅ, ਉੱਥੇ ਡਿਜ਼ਨੀ ਲੈਂਡ ਜਿਹੜੇ ਉੱਥੇ ਪਹੁੰਚੇ ਸੀਗੇ। ਸੋ ਉਹਨਾਂ ਤੋਂ ਉਹ ਕਿਸ ਤਰ੍ਹਾਂ ਦਾ ਜਿਹੜਾ ਤਜਰਬਾ ਸੀ, ਉਹ ਅ, ਉਹਦੇ ਬਾਰੇ ਜਾਣਦੇ ਆ। ਪਹਿਲਾਂ ਤਾਂ ਆਪਣਾ ਤੁਸੀਂ ਅ, ਨਾਮ ਦੱਸ ਦਿਓ ਤੇ ਕਿੱਥੋਂ ਤੇ ਕਿਹੜੇ ਸਮੈਸਟਰ ਚੋਂ ਦੱਸ ਦਿਓ।
ਅ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਦੇਖਣ ਵਾਲਿਆਂ ਨੂੰ। ਮੈਂ ਹਰਮਨਪ੍ਰੀਤ, ਅ, ਰਾਜਸਥਾਨ ਕੋਟਾ ਤੋਂ ਹਾਂ ਤੇ ਮੈਂ ਟਵੰਟੀ ਫਸਟ ਬੈਚ ਦੀ ਇੱਥੇ ਸਟੂਡੈਂਟ ਆ chandigarhuniversity ਦੀ, ਤੇ ਮੈਨੂੰ ਮੌਕਾ ਮਿਲਿਆ ਵਾਲਟ ਡਿਜ਼ਨੀ ਜਾਣ ਦਾ ਯੂਨੀਵਰਸਿਟੀ ਦੇ ਥਰੂ, ਤੇ ਜਿਹੜਾ ਪ੍ਰੋਸੀਜਰ ਸੀ ਸਾਰਾ ਕੁਝ ਬਹੁਤ ਸਮੂਥਲੀ ਹੋਇਆ, ਤੇ ਸਾਡੀ ਜਿਹੜੀ ਮੈਡਮ ਹੈ ਡਾਕਟਰ ਮੀਨੂ ਭਾਰਦਵਾਜ, ਉਹਨਾਂ ਨੇ ਸਾਡਾ ਸਪੋਰਟ ਕੀਤਾ ਪ੍ਰੋਪਰ ਹਰ ਇੱਕ ਚੀਜ਼ ਨਾਲ, ਜੋ ਵੀ ਵੀਜ਼ਾ ਪ੍ਰੋਸੀਜਰ ਸੀ, ਕੋਈ ਵੀ ਉੱਥੇ ਅ, ਜਿਹੜਾ ਵੀ ਵੀਜ਼ਾ ਪ੍ਰੋਸੀਜਰ ਸੀ, ਜਿੱਦਾਂ ਵੀ ਡਾਕੂਮੈਂਟੇਸ਼ਨਸ ਵਗੈਰਾ, ਹਰ ਇੱਕ ਚੀਜ਼ 'ਚ ਉਹਨਾਂ ਨੇ ਮੇਰੀ ਹੈਲਪ ਕੀਤੀ। ਮੇਰੇ ਨਾਲ ਹੋਰ ਵੀ ਬਹੁਤ ਸਟੂਡੈਂਟ ਸੀ ਜਿਹੜੇ ਸਾਡੇ ਨਾਲ ਗਏ ਸੀਗੇ, ਉਹਨਾਂ ਦਾ ਵੀ ਪ੍ਰੋਸੀਜਰ ਬਹੁਤ ਵਧੀਆ ਰਿਹਾ, ਅਤੇ ਉੱਥੇ ਜਾ ਕੇ ਐਕਸਪੀਰੀਅੰਸ ਉਹ ਬਹੁਤ ਹੀ ਜ਼ਿਆਦਾ ਸਰੀਅਲ ਸੀ। ਹਰ ਇੱਕ ਚੀਜ਼ ਉੱਥੇ ਅਨਐਕਸਪੈਕਟਿਡ ਸੀ, ਤਾਂ ਵਧੀਆ ਇੱਕ ਐਕਸਪੋਜ਼ਰ ਮਿਲਿਆ ਸਾਨੂੰ ਬਹੁਤ ਜ਼ਿਆਦਾ। ਇੰਡਸਟਰੀ 'ਚ ਕੰਮ ਕਰਕੇ ਵੀ ਪਤਾ ਲੱਗਿਆ ਦੁਨੀਆ ਕਿੱਦਾਂ ਵੱਡੇ ਅ, ਇੱਕ ਕੰਪਨੀ 'ਚ how things work, ਉੱਥੇ ਹਰ ਇੱਕ ਚੀਜ਼ ਕਿੱਦਾਂ ਕੰਮ ਕਰਦੀ ਆ।
ਅੱਛਾ, ਕਿੰਨੇ ਦਿਨ ਲਾਉਣ ਦਾ ਮੌਕਾ ਮਿਲਿਆ?
ਉੱਥੇ ਥ੍ਰੀ ਮੰਥਸ, ਤਿੰਨ ਮਹੀਨਿਆਂ ਦਾ ਪੂਰਾ ਪ੍ਰੋਗਰਾਮ ਸੀ ਸਾਡਾ।
ਸੋ ਤੇ ਕਿਵੇਂ ਲੱਗਦਾ ਸੀ ਉੱਥੇ ਸਭ ਤੋਂ ਜ- ਅ, ਤੁਸੀਂ ਛੋਟੇ ਹੁੰਦਿਆਂ ਨੇ ਉਹ ਚੀਜ਼ਾਂ ਵੇਖੀਆਂ ਹੋਣਗੀਆਂ ਵੀਡੀਓਜ਼ ਦੇ ਵਿੱਚ, ਹਰੇਕ ਦਾ ਸੁਪਨਾ ਹੁੰਦਾ ਛੋਟੇ ਹੁੰਦੇ ਵੀ ਡਿਜ਼ਨੀਲੈਂਡ ਜੇ ਕਿਤੇ ਮੌਕਾ ਮਿਲੇ ਵੇਖਣ ਦਾ ਫਲੋਰੀਡਾ ਜਾ ਕੇ। ਸੋ ਜਦੋਂ ਪਹਿਲਾ ਰਿਐਕਸ਼ਨ ਕੀ ਸੀ ਉੱਥੇ ਪਹੁੰਚ ਕੇ?
ਉੱਥੇ ਪਹੁੰਚ ਕੇ ਪਹਿਲਾ ਰਿਐਕਸ਼ਨ ਇੱਦਾਂ ਦਾ ਸੀ, ਸਾਨੂੰ ਆਈਡੀਆ ਹੀ ਨਹੀਂ ਸੀ ਕਿ ਇੰਨਾ ਸਭ ਕੁਝ ਸੋਹਣਾ ਹੋਏਗਾ। ਬਹੁਤ ਸੁਣਿਆ ਸੀ ਕਾਫੀਆਂ ਤੋਂ, ਸਾਡੇ ਸੀਨੀਅਰਸ ਜਿਹੜੇ ਉੱਥੇ ਗਏ ਸੀ ਉਹਨਾਂ ਤੋਂ ਸਾਨੂੰ ਫੀਡਬੈਕ ਮਿਲਿਆ ਸੀ, ਬਟ ਉੱਥੇ ਪਹੁੰਚ ਕੇ ਉਹ ਚੀਜ਼ਾਂ ਬਹੁਤ ਹੋਰ ਵੀ ਜ਼ਿਆਦਾ ਸੋਹਣੀਆਂ ਲੱਗੀਆਂ ਸਾਨੂੰ। ਐਕਸਪੀਰੀਅੰਸ ਬਹੁਤ ਹੀ ਜ਼ਿਆਦਾ ਵਧੀਆ ਸੀਗਾ। ਉੱਥੇ ਕੈਰੈਕਟਰਸ ਨਾਲ ਅਸੀਂ ਮਿਲੇ, ਜਿਹੜੇ ਵਾਲਟ ਡਿਜ਼ਨੀ ਦੇ ਕੈਰੈਕਟਰਸ ਅਸੀਂ ਬਚਪਨ ਤੋਂ ਟੀ ਵੀ 'ਤੇ ਦੇਖਦੇ ਹੁੰਦੇ ਸੀ, ਉਹਨਾਂ ਨੂੰ ਅਸਲ 'ਚ ਮਿਲਣ ਦਾ ਮੌਕਾ ਮਿਲਿਆ, ਅਤੇ ਉਹ ਇੱਕ ਬਹੁਤ ਵਧੀਆ ਐਕਸਪੀਰੀਅੰਸ ਸੀਗਾ ਅਤੇ ਲਾਈਫ ਟਾਈਮ ਐਕਸਪੀਰੀਅੰਸ ਸੀਗਾ।
ਅੱਛਾ, ਤੇ ਉੱਥੇ ਅ, ਤੁਸੀਂ ਅ, ਕੀ ਮੰਨਦੇ ਹੋ ਵੀ ਜਿਹੜਾ ਤੁ- ਅ, ਉੱਥੇ ਪਹੁੰਚਣ ਦਾ ਉਹਦੇ ਪਿੱਛੇ ਕੀ ਅ, ਕਿਹਦਾ ਤੁਸੀਂ ਰੋਲ ਮੰਨਦੇ ਹੋ? ਅ, ਇੱਥੋਂ ਦੀ ਜਿਹੜੀ ਤੁਸੀਂ ਪੜ੍ਹਾਈ ਕੀਤੀ, ਟ੍ਰੇਨਿੰਗ ਸੀਗੀ, ਉਹ 'ਚ ਕੀ ਖਾਸ ਮੰਨਦੇ ਹੋ ਵੀ ਜਿਹਦਾ ਕਰਕੇ ਤੁਹਾਨੂੰ ਲੱਗਿਆ ਵੀ ਬੜੇ ਇੰਟਰਸਟਿੰਗ ਵੇ ਦੇ ਨਾਲ ਤੁਸੀਂ ਇਹ- ਇਹਨੂੰ ਪਰਸਿਊ ਕਰਦੇ ਗਏ ਤੇ ਜਿਹਦੀ ਬਦੌਲਤ ਤੁਹਾਨੂੰ ਮੌਕਾ ਮਿਲਿਆ?
ਜਿਹੜਾ ਸਾਡਾ ਡਿਪਾਰਟਮੈਂਟ ਹੋਸਪਿਟੈਲਿਟੀ, ਉਹਦੇ 'ਚ ਕੋਰ ਫੋਕਸ ਇਹਦੇ 'ਤੇ ਹੁੰਦਾ ਕਿ ਪਰਸਨੈਲਿਟੀ ਡਿਵਲਪਮੈਂਟ ਹੋਵੇ ਹਰ ਇੱਕ ਬੱਚੇ ਦੀ, ਅਤੇ ਹਰ ਇੱਕ ਬੱਚੇ ਦੀ ਪਰਸਨੈਲਿਟੀ 'ਤੇ ਕੰਮ ਕੀਤਾ ਜਾਵੇ, ਉਹਦੇ ਕੋਨਫੀਡੈਂਸ 'ਤੇ। ਜਦੋਂ ਵਾਲਟ ਡਿਜ਼ਨੀ ਦੇ ਇੰਟਰਵਿਊਜ਼ ਲਈ ਵੀ ਬਾਹਰੋਂ ਰਿਕਰੂਟਮੈਂਟ ਆਉਂਦੀ ਹੈ ਅਤੇ ਹਰ ਇੱਕ ਬੱਚਾ ਇੰਟਰਵਿਊ ਦਿੰਦਾ ਹੈ, ਸਿਲੈਕਟ ਹੁੰਦਾ ਹੈ, ਅਤੇ ਉਹਦੇ 'ਚ ਕੋਨਫੀਡੈਂਸ, ਪਰਸਨੈਲਿਟੀ ਹਰ ਇੱਕ ਚੀਜ਼ ਦੇਖੀ ਜਾਂਦੀ ਹੈ। ਅਤੇ ਜਿੱਦਾਂ ਕਿ ਹੁਣ ਕਿਊ ਐਸ ਰੈਂਕਿੰਗ 'ਚ ਨੰਬਰ ਵਨ ਆਈ ਹੈ ਸਾਡਾ ਡਿਪਾਰਟਮੈਂਟ ਇੰਡੀਆ ਵਿੱਚ, ਅਤੇ ਇਹ ਵੀ ਇੱਕ ਕਾਰਨ ਹੈ ਕਿਉਂਕਿ ਟ੍ਰੇਨਿੰਗ ਇੰਨੀ ਜ਼ਿਆਦਾ ਵਧੀਆ ਹੈ ਸਾਡੇ ਫੈਕਲਟੀ ਵੱਲੋਂ ਸਾਨੂੰ ਦਿੱਤੀ ਜਾਂਦੀ chandigarhuniversity 'ਚ। ਹਰ ਇੱਕ ਸਟੂਡੈਂਟ ਨੂੰ ਬਹੁਤ ਵਧੀਆ ਤਰੀਕੇ ਨਾਲ ਟ੍ਰੇਨ ਕੀਤਾ ਜਾਂਦਾ, ਗਰੂਮਿੰਗ ਤੋਂ ਲੈ ਕੇ ਕੋਨਫੀਡੈਂਸ ਤੱਕ ਹਰ ਇੱਕ ਚੀਜ਼ ਉਹ ਵਧੀਆ ਮੇਕ ਸ਼ੋਰ ਕਰਦੇ ਕਿ ਹ ਵਧੀਆ ਹੋਵੇ, ਟ੍ਰੇਨਿੰਗ ਵਧੀਆ ਮਿਲੇ।
ਤੇ ਇਹੀ ਰੀਜ਼ਨ ਹੁੰਦਾ ਬੰਦੇ ਬੱਚੇ 'ਚ ਆਪਣੇ ਆਪ ਕੌਨਫੀਡੈਂਸ ਆਉਂਦਾ ਅਤੇ ਉਹੀ ਚੀਜ਼ ਬੱਚੇ ਨੂੰ ਅੱਗੇ ਲੈ ਕੇ ਜਾਂਦੀ, ਮੋਟੀਵੇਟ ਕਰਦੀ ਇੱਦਾਂ ਦੀ ਵੱਡੀ ਓਪਰਚੁਨਿਟੀਜ਼ ਲੈਣ ਲਈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ, ਬੈਸਟ ਵਿਸ਼ੇਸ ਤੁਹਾਨੂੰ। ਅਤੇ ਅਸੀਂ ਗੱਲਬਾਤ ਅ, ਕੀਤੀ ਹੈ ਅ, ਪੂਰਾ ਅ, ਇਸ ਡਿਪਾਰਟਮੈਂਟ ਦੀਆਂ ਉਪਲਬਧੀਆਂ ਬਾਰੇ ਤੇ ਕਿਸ ਤਰ੍ਹਾਂ ਦੇ ਨਾਲ ਇੱਥੇ ਜਿਹੜੀ ਹੈ ਟ੍ਰੇਨਿੰਗ ਦਿੱਤੀ ਜਾਂਦੀ ਹੈ, ਅ, ਜਿਹੜੀ ਪੜ੍ਹਾਈ ਉਹ ਕਿਸ ਤਰ੍ਹਾਂ ਦੇ ਨਾਲ ਕਰਵਾਈ ਜਾਂਦੀ ਹੈ, ਜਿਹਦੇ ਨਾਲ ਅ, chandigarhuniversity ਦਾ ਜਿਹੜਾ ਇਹ ਡਿਪਾਰਟਮੈਂਟ ਹੈ ਅ, ਉਸਨੇ ਯੂ ਅ, ਜਿਹੜਾ ਅ, ਲਗਾਤਾਰ ਇਸ ਅ, 'ਚ ਕਿਸੇ ਨਾ ਕਿਸੇ ਪੋਜੀਸ਼ਨ ਤੇ ਆਉਂਦਾ ਰਿਹਾ, ਚਾਹੇ ਉਹ ਵਰਲਡ ਵਾਈਡ ਆਪਾਂ ਦੇਖੀਏ, ਚਾਹੇ ਉਹ ਅ, ਇੰਡੀਆ ਦੇ ਪੱਖੋਂ ਦੇਖੀਏ, ਤੇ ਅੱਗੇ ਵੀ ਇਸੇ ਤਰ੍ਹਾਂ ਦੇ ਨਾਲ ਅ, ਜਿਹੜਾ ਹੈਗਾ ਇਹ ਪੋਜੀਸ਼ਨਸ ਜਿਹੜੀਆਂ ਨੇ ਬਰਕਰਾਰ ਰਹਿਣ, ਉਹਦੇ ਲਈ ਕੀ ਕੁਛ ਕੀਤਾ ਜਾ ਰਿਹਾ, ਸੋ ਉਹ ਤੁਹਾਨੂੰ ਅਸੀਂ ਅ, ਦਿਖਾਇਆ ਤੇ ਇਹਨਾਂ ਤੋਂ ਜਾਣਕਾਰੀ ਉਹਦੇ ਬਾਰੇ ਲਈ ਹੈ। ਮੋਹਾਲੀ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times।